ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਚੈਨਲ ਵਿੱਚ ਤੁਹਾਡਾ ਜੀ ਆਇਆਂ ਨੂੰ। ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕਾਂ ਦੀ ਗੱਲ ਵਿੱਚ ਇੰਨਾ ਵਜ਼ਨ ਕਿਉਂ ਹੁੰਦਾ ਹੈ? ਕਿਉਂ ਲੋਕ ਉਹਨਾਂ ਵੱਲ ਖਿੱਚੇ ਜਾਂਦੇ ਹਨ, ਉਹਨਾਂ ਦੀ ਇੱਜ਼ਤ ਕਰਦੇ ਹਨ? ਇਹ ਸਿਰਫ ਪੈਸੇ ਜਾਂ ਅਹੁਦੇ ਦੀ ਗੱਲ ਨਹੀਂ ਹੁੰਦੀ। ਇਹ ਉਹਨਾਂ ਦੇ ਜੀਣ ਦੇ, ਉਹਨਾਂ ਦੇ ਵਿਹਾਰ ਦੇ ਕੁਝ ਖਾਸ ਤਰੀਕਿਆਂ ਕਰਕੇ ਹੁੰਦਾ ਹੈ। ਅੱਜ ਆਪਾਂ ਗੱਲ ਕਰਾਂਗੇ ਦਸ ਅਜਿਹੇ ਸ਼ਕਤੀਸ਼ਾਲੀ ਅਸੂਲਾਂ ਦੀ, ਜੋ ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਓ ਤਾਂ ਨਾ ਸਿਰਫ ਲੋਕ ਤੁਹਾਡੀ ਵਧੇਰੇ ਇੱਜ਼ਤ ਕਰਨਗੇ, ਬਲਕਿ ਤੁਸੀਂ ਖੁਦ ਵੀ ਵਧੇਰੇ ਆਤਮ-ਵਿਸ਼ਵਾਸੀ ਅਤੇ ਮਜ਼ਬੂਤ ਮਹਿਸੂਸ ਕਰੋਗੇ। ਇਹ ਅਸੂਲ ਤੁਹਾਡੀ ਸ਼ਖਸੀਅਤ ਨੂੰ ਨਿਖਾਰਨ ਵਿੱਚ ਮਦਦ ਕਰਨਗੇ। ਤੇ ਆਓ ਸ਼ੁਰੂ ਕਰਦੇ ਹਾਂ। ਪਹਿਲਾ ਅਸੂਲ, ਉਦੇਸ਼ ਨਾਲ ਚੱਲੋ। ਹਰ ਕਦਮ ਧਿਆਨ ਖਿੱਚਣਾ ਚਾਹੀਦਾ ਹੈ। ਇਸ ਦਾ ਮਤਲਬ ਬੇਮਤਲਬ ਬੇਦਿਲੀ ਨਾਲ ਨਾ ਜੀਓ। ਜੋ ਵੀ ਕਰੋ, ਪੂਰੇ ਧਿਆਨ ਅਤੇ ਮਕਸਦ ਨਾਲ ਕਰੋ। ਜਦੋਂ ਤੁਸੀਂ ਤੁਰਦੇ ਹੋ, ਤੁਹਾਡੇ ਤੁਰਨ ਦੇ ਅੰਦਾਜ਼ ਤੋਂ ਤੁਹਾਡਾ ਆਤਮ-ਵਿਸ਼ਵਾਸ ਅਤੇ ਤੁਹਾਡਾ ਮਕਸਦ ਸਾਫ਼ ਝਲਕਣਾ ਚਾਹੀਦਾ ਹੈ। ਤੁਹਾਡੀ ਹਰ ਹਰਕਤ ਵਿੱਚ ਇੱਕ ਵਜ਼ਨ ਹੋਵੇ, ਇੱਕ ਦਿਸ਼ਾ ਹੋਵੇ। ਜਦੋਂ ਲੋਕ ਦੇਖਦੇ ਹਨ ਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਕਿੱਥੇ ਜਾ ਰਹੇ ਹੋ, ਉਹ ਆਪਣੇ ਆਪ ਤੁਹਾਡੇ ਵੱਲ ਧਿਆਨ ਦਿੰਦੇ ਹਨ ਅਤੇ ਤੁਹਾਡੀ ਇੱਜ਼ਤ ਕਰਦੇ ਹਨ। ਦੂਸਰਾ ਅਸੂਲ, ਕਦੇ ਵੀ ਪਿੱਛਾ ਨਾ ਕਰੋ, ਉਹਨਾਂ ਨੂੰ ਆਪਣੇ ਕੋਲ ਆਉਣ ਦਿਓ। ਇਹ ਜ਼ਿੰਦਗੀ ਦੇ ਹਰ ਪਹਿਲੂ ਤੇ ਲਾਗੂ ਹੁੰਦਾ ਹੈ। ਰਿਸ਼ਤੇ, ਕੰਮ, ਮੌਕੇ। ਕਦੇ ਵੀ ਕਿਸੇ ਚੀਜ਼ ਜਾਂ ਕਿਸੇ ਇਨਸਾਨ ਪਿੱਛੇ ਬੇਸਬਰੀ ਨਾਲ ਨਾ ਭੱਜੋ। ਆਪਣੀ ਕੀਮਤ ਬਣਾਓ, ਆਪਣੇ ਆਪ ਤੇ ਕੰਮ ਕਰੋ। ਜਦੋਂ ਤੁਸੀਂ ਕਾਬਲ ਬਣ ਜਾਂਦੇ ਹੋ, ਉਦੋਂ ਤੁਹਾਡੇ ਵਿੱਚ ਕੁਝ ਖਾਸ ਹੁੰਦਾ ਹੈ, ਤਾਂ ਲੋਕ ਅਤੇ ਮੌਕੇ ਖੁਦ ਤੁਹਾਡੇ ਕੋਲ ਆਉਂਦੇ ਹਨ। ਪਿੱਛਾ ਕਰਨ ਵਾਲਾ ਹਮੇਸ਼ਾ ਕਮਜ਼ੋਰ ਨਜ਼ਰ ਆਉਂਦਾ ਹੈ। ਆਕਰਸ਼ਕ ਬਣੋ ਤਾਂ ਕਿ ਲੋਕ ਤੁਹਾਡੇ ਕੋਲ ਆਉਣ। ਤੀਜਾ ਅਸੂਲ, ਚੁੱਪ ਰਹੋ। ਬੋਲਣ ਤੋਂ ਪਹਿਲਾਂ ਰੁਕਣ ਨਾਲ ਲੋਕ ਤੁਹਾਡੇ ਸ਼ਬਦਾਂ ਦਾ ਸਤਿਕਾਰ ਕਰਦੇ ਹਨ। ਲਗਾਤਾਰ ਬੋਲਦੇ ਰਹਿਣਾ ਜਾਂ ਹਰ ਗੱਲ ਤੇ ਤੁਰੰਤ ਜਵਾਬ ਦੇਣਾ ਜ਼ਰੂਰੀ ਨਹੀਂ। ਕਈ ਵਾਰ ਸ਼ਾਂਤ ਰਹਿਣਾ, ਸੋਚਣਾ ਅਤੇ ਫਿਰ ਬੋਲਣਾ ਜ਼ਿਆਦਾ ਅਸਰਦਾਰ ਹੁੰਦਾ ਹੈ। ਜਦੋਂ ਤੁਸੀਂ ਬੋਲਣ ਤੋਂ ਪਹਿਲਾਂ ਇੱਕ ਪਲ ਲਈ ਰੁਕਦੇ ਹੋ, ਤਾਂ ਇਹ ਦਰਸਾਉਂਦਾ ਹੈ ਕਿ ਤੁਸੀਂ ਸੋਚ ਸਮਝ ਕੇ ਬੋਲ ਰਹੇ ਹੋ। ਇਸ ਨਾਲ ਤੁਹਾਡੇ ਸ਼ਬਦਾਂ ਦਾ ਵਜ਼ਨ ਵੱਧਦਾ ਹੈ ਅਤੇ ਲੋਕ ਤੁਹਾਡੀ ਗੱਲਾਂ ਨੂੰ ਵਧੇਰੇ ਧਿਆਨ ਅਤੇ ਸਤਿਕਾਰ ਨਾਲ ਸੁਣਦੇ ਹਨ।
ਚੌਥਾ ਅਸੂਲ, ਆਪਣੀਆਂ ਯੋਜਨਾਵਾਂ ਗੁਪਤ ਰੱਖੋ। ਚੁੱਪ ਰਹੋ, ਆਪਣੀ ਸਫਲਤਾ ਨੂੰ ਬੋਲਣ ਦਿਓ। ਹਰ ਕਿਸੇ ਨੂੰ ਆਪਣੇ ਅਗਲੇ ਕਦਮ ਬਾਰੇ ਦੱਸਣ ਦੀ ਲੋੜ ਨਹੀਂ। ਜਦੋਂ ਤੁਸੀਂ ਚੁੱਪਚਾਪ ਆਪਣੇ ਟੀਚਿਆਂ ਤੇ ਕੰਮ ਕਰਦੇ ਹੋ, ਤਾਂ ਤੁਸੀਂ ਬੇਲੋੜੀ ਰਾਏ ਅਤੇ ਰੁਕਾਵਟਾਂ ਤੋਂ ਬਚਦੇ ਹੋ। ਆਪਣੀ ਮਿਹਨਤ ਕਰਦੇ ਰਹੋ ਅਤੇ ਜਦੋਂ ਤੁਸੀਂ ਸਫਲ ਹੋ ਜਾਓਗੇ, ਤੁਹਾਡੀ ਸਫਲਤਾ ਆਪਣੇ ਆਪ ਸਭ ਨੂੰ ਦੱਸ ਦੇਵੇਗੀ। ਕੰਮ ਕਰੋ, ਨਤੀਜੇ ਬੋਲਣਗੇ। ਪੰਜਵਾਂ ਅਸੂਲ, ਘੱਟ ਬੋਲੋ, ਜ਼ਿਆਦਾ ਦੇਖੋ। ਤੁਸੀਂ ਜਿੰਨਾ ਘੱਟ ਬੋਲੋਗੇ, ਉਨਾ ਹੀ ਜ਼ਿਆਦਾ ਸ਼ਕਤੀਸ਼ਾਲੀ ਦਿਖਾਈ ਦੇਵੋਗੇ। ਜੋ ਲੋਕ ਹਰ ਵੇਲੇ ਬੋਲਦੇ ਰਹਿੰਦੇ ਹਨ, ਉਹ ਅਕਸਰ ਘੱਟ ਸੁਣਦੇ ਅਤੇ ਘੱਟ ਸਮਝਦੇ ਹਨ। ਜਦੋਂ ਤੁਸੀਂ ਸ਼ਾਂਤ ਹੋ ਕੇ ਆਲੇ-ਦੁਆਲੇ ਨੂੰ ਦੇਖਦੇ ਹੋ, ਲੋਕਾਂ ਨੂੰ ਸੁਣਦੇ ਹੋ, ਤਾਂ ਤੁਸੀਂ ਜ਼ਿਆਦਾ ਸਿੱਖਦੇ ਹੋ ਅਤੇ ਸਥਿਤੀ ਨੂੰ ਬਿਹਤਰ ਸਮਝਦੇ ਹੋ। ਘੱਟ ਬੋਲਣ ਵਾਲਾ ਵਿਅਕਤੀ ਅਕਸਰ ਵਧੇਰੇ ਗੰਭੀਰ, ਸਮਝਦਾਰ ਅਤੇ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ। ਤੁਹਾਡੀ ਚੁੱਪ ਤੁਹਾਨੂੰ ਇੱਕ ਰਹੱਸਮਈ ਆਭਾ ਦਿੰਦੀ ਹੈ। ਛੇਵਾਂ ਅਸੂਲ, ਕਦੇ ਵੀ ਧਿਆਨ ਦੀ ਭੀਖ ਨਾ ਮੰਗੋ। ਸੱਚੀ ਸ਼ਕਤੀ ਨੂੰ ਪਛਾਣਿਆ ਜਾਂਦਾ ਹੈ, ਮੰਗਿਆ ਨਹੀਂ ਜਾਂਦਾ। ਜੇ ਤੁਸੀਂ ਲੋਕਾਂ ਦਾ ਧਿਆਨ ਖਿੱਚਣ ਲਈ ਅਜੀਬ ਹਰਕਤਾਂ ਕਰਨੀਆਂ ਪੈਂਦੀਆਂ ਹਨ ਜਾਂ ਤਰਲੇ ਕਰਨੇ ਪੈਂਦੇ ਹਨ, ਤਾਂ ਉਹ ਧਿਆਨ ਬੇਕਾਰ ਹੈ। ਅਸਲੀ ਸ਼ਕਤੀ ਅਤੇ ਇੱਜ਼ਤ ਉਦੋਂ ਮਿਲਦੀ ਹੈ ਜਦੋਂ ਤੁਹਾਡੇ ਕੰਮ, ਤੁਹਾਡਾ ਚਰਿੱਤਰ ਅਤੇ ਤੁਹਾਡੀ ਕਾਬਲੀਅਤ ਲੋਕਾਂ ਨੂੰ ਮਜਬੂਰ ਕਰ ਦਿੰਦੀ ਹੈ ਕਿ ਉਹ ਤੁਹਾਨੂੰ ਪਛਾਣਨ ਅਤੇ ਤੁਹਾਡਾ ਸਤਿਕਾਰ ਕਰਨ। ਇਹ ਕਮਾਈ ਜਾਂਦੀ ਹੈ, ਮੰਗੀ ਨਹੀਂ ਜਾਂਦੀ। ਸੱਤਵਾਂ ਅਸੂਲ, ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖੋ। ਕਦੇ ਵੀ ਕਿਸੇ ਨੂੰ ਤੁਹਾਨੂੰ ਘਬਰਾਉਂਦੇ ਜਾਂ ਭਾਵੁਕ ਪ੍ਰਤੀਕਿਰਿਆ ਕਰਦੇ ਹੋਏ ਨਾ ਦੇਖਣ ਦਿਓ। ਜੋ ਵਿਅਕਤੀ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਦਾ ਹੈ, ਉਹ ਬਹੁਤ ਸ਼ਕਤੀਸ਼ਾਲੀ ਹੈ। ਗੁੱਸੇ, ਡਰ ਜਾਂ ਬਹੁਤ ਜ਼ਿਆਦਾ ਖੁਸ਼ੀ ਵਿੱਚ ਬੇਕਾਬੂ ਹੋ ਕੇ ਪ੍ਰਤੀਕਿਰਿਆ ਦੇਣ ਨਾਲ ਤੁਸੀਂ ਕਮਜ਼ੋਰ ਨਜ਼ਰ ਆਉਂਦੇ ਹੋ ਅਤੇ ਲੋਕ ਤੁਹਾਡਾ ਫਾਇਦਾ ਉਠਾ ਸਕਦੇ ਹਨ। ਸ਼ਾਂਤ ਰਹੋ, ਸਥਿਤੀ ਨੂੰ ਸਮਝੋ ਅਤੇ ਫਿਰ ਸੋਚ ਸਮਝ ਕੇ ਜਵਾਬ ਦਿਓ। ਭਾਵਨਾਤਮਕ ਸਥਿਰਤਾ ਤਾਕਤ ਦੀ ਨਿਸ਼ਾਨੀ ਹੈ। ਅੱਠਵਾਂ ਅਸੂਲ, ਅੱਖਾਂ ਦਾ ਸੰਪਰਕ ਮਜ਼ਬੂਤ ਰੱਖੋ। ਪਹਿਲਾਂ ਉਹਨਾਂ ਨੂੰ ਅੱਖਾਂ ਦਾ ਸੰਪਰਕ ਤੋੜਨ ਲਈ ਕਹੋ। ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ, ਤਾਂ ਉਸ ਦੀਆਂ ਅੱਖਾਂ ਵਿੱਚ ਦੇਖ ਕੇ ਗੱਲ ਕਰੋ। ਇਹ ਆਤਮ ਵਿਸ਼ਵਾਸ, ਇਮਾਨਦਾਰੀ ਅਤੇ ਦ੍ਰਿੜਤਾ ਨੂੰ ਦਰਸਾਉਂਦਾ ਹੈ।
ਨਜ਼ਰਾਂ ਚੁਰਾਉਣ ਵਾਲਾ ਵਿਅਕਤੀ ਅਕਸਰ ਘਬਰਾਇਆ ਹੋਇਆ ਜਾਂ ਬੇਈਮਾਨ ਲੱਗਦਾ ਹੈ। ਮਜ਼ਬੂਤ ਅੱਖਾਂ ਦਾ ਸੰਪਰਕ ਬਣਾਏ ਰੱਖਣਾ ਬਿਨਾਂ ਘੂਰਨ ਦੇ ਤੁਹਾਨੂੰ ਵਧੇਰੇ ਪ੍ਰਭਾਵਸ਼ਾਲੀ ਬਣਾਉਂਦਾ ਹੈ। ਨੌਵਾਂ ਅਸੂਲ, ਅਨੁਮਾਨਿਤ ਨਾ ਹੋਵੋ, ਭਾਵ ਕਿਸੇ ਨੂੰ ਵੀ ਆਪਣਾ ਅਨੁਮਾਨ ਨਾ ਲੱਗਣ ਦਿਓ। ਲੋਕ ਉਸ ਤੋਂ ਡਰਦੇ ਹਨ ਜਿਸ ਦੀ ਉਹ ਭਵਿੱਖਬਾਣੀ ਨਹੀਂ ਕਰ ਸਕਦੇ। ਜੇ ਤੁਹਾਡੇ ਹਰ ਕਦਮ ਦਾ ਲੋਕਾਂ ਨੂੰ ਪਹਿਲਾਂ ਹੀ ਪਤਾ ਹੋਵੇ, ਤਾਂ ਤੁਹਾਡਾ ਪ੍ਰਭਾਵ ਘਟ ਜਾਂਦਾ ਹੈ। ਥੋੜ੍ਹਾ ਰਹੱਸਮਈ ਬਣੋ। ਹਮੇਸ਼ਾ ਉਹੀ ਨਾ ਕਰੋ ਜਿਸ ਦੀ ਲੋਕ ਤੁਹਾਡੇ ਉੱਤੇ ਉਮੀਦ ਕਰਦੇ ਹਨ। ਜਦੋਂ ਲੋਕ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਤੁਸੀਂ ਅੱਗੇ ਕੀ ਕਰੋਗੇ, ਤਾਂ ਉਹ ਤੁਹਾਨੂੰ ਵਧੇਰੇ ਗੰਭੀਰਤਾ ਨਾਲ ਲੈਂਦੇ ਹਨ ਅਤੇ ਤੁਹਾਡੇ ਤੋਂ ਥੋੜ੍ਹਾ ਝਿਜਕਦੇ ਵੀ ਹਨ। ਇਸ ਦਾ ਮਤਲਬ ਇਹ ਨਹੀਂ ਕਿ ਬੇਭਰੋਸੇਯੋਗ ਬਣਨਾ ਹੈ, ਪਰ ਹਮੇਸ਼ਾ ਇੱਕੋ ਲੀਹ ਤੇ ਨਹੀਂ ਚੱਲਣਾ। ਦਸਵਾਂ ਅਤੇ ਆਖਰੀ ਅਸੂਲ, ਆਪਣੇ ਆਪ ਨੂੰ ਜ਼ਿਆਦਾ ਨਾ ਸਮਝਾਓ। ਵਿਸ਼ਵਾਸ ਜਾਣਨਾ ਹੈ, ਸਾਬਿਤ ਕਰਨਾ ਨਹੀਂ। ਜੇ ਤੁਹਾਨੂੰ ਆਪਣੇ ਹਰ ਕਦਮ ਜਾਂ ਫੈਸਲੇ ਲਈ ਲੰਬੀਆਂ ਚੌੜੀਆਂ ਸਫਾਈਆਂ ਦੇਣੀਆਂ ਪੈਂਦੀਆਂ ਹਨ, ਤਾਂ ਇਹ ਦਰਸਾਉਂਦਾ ਹੈ ਕਿ ਤੁਸੀਂ ਖੁਦ ਆਪਣੇ ਆਪ ਤੇ ਪੂਰਾ ਯਕੀਨ ਨਹੀਂ ਰੱਖਦੇ। ਸੱਚਾ ਆਤਮ ਵਿਸ਼ਵਾਸ ਅੰਦਰੋਂ ਆਉਂਦਾ ਹੈ। ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਕੀ ਕਰ ਸਕਦੇ ਹੋ ਅਤੇ ਕਿਉਂ ਕਰ ਰਹੇ ਹੋ। ਹਰ ਕਿਸੇ ਨੂੰ ਸਾਬਿਤ ਕਰਨ ਦੀ ਲੋੜ ਨਹੀਂ। ਤੁਹਾਡੇ ਕੰਮ ਅਤੇ ਤੁਹਾਡਾ ਵਿਵਹਾਰ ਖੁਦ ਬੋਲਣਗੇ। ਤਾਂ ਦੋਸਤੋ, ਇਹ ਸਨ ਦਸ ਅਸੂਲ: ਉਦੇਸ਼ ਨਾਲ ਚੱਲਣਾ, ਪਿੱਛਾ ਨਾ ਕਰਨਾ, ਸੋਚ ਸਮਝ ਕੇ ਬੋਲਣਾ, ਯੋਜਨਾਵਾਂ ਗੁਪਤ ਰੱਖਣਾ, ਘੱਟ ਬੋਲ ਕੇ ਵੱਧ ਵੇਖਣਾ, ਧਿਆਨ ਦੀ ਭੀਖ ਨਾ ਮੰਗਣਾ, ਭਾਵਨਾਵਾਂ ਤੇ ਕਾਬੂ ਰੱਖਣਾ, ਮਜ਼ਬੂਤ ਨਜ਼ਰ ਮਿਲਾਉਣਾ, ਥੋੜ੍ਹਾ ਅਨੁਮਾਨਿਤ ਨਾ ਹੋਣਾ ਅਤੇ ਬੇਲੋੜੀ ਸਫਾਈ ਨਾ ਦੇਣਾ। ਯਾਦ ਰੱਖੋ, ਇਹ ਅਸੂਲ ਕਿਸੇ ਨੂੰ ਨੀਵਾਂ ਦਿਖਾਉਣ ਲਈ ਨਹੀਂ, ਬਲਕਿ ਆਪਣੇ ਆਪ ਨੂੰ ਬਿਹਤਰ ਬਣਾਉਣ, ਵਧੇਰੇ ਆਤਮ-ਵਿਸ਼ਵਾਸੀ ਬਣਨ ਅਤੇ ਜ਼ਿੰਦਗੀ ਵਿੱਚ ਸਤਿਕਾਰ ਕਮਾਉਣ ਲਈ ਹਨ। ਅਸਲੀ ਸ਼ਕਤੀ ਚੀਕਣ ਵਿੱਚ ਨਹੀਂ, ਸ਼ਾਂਤ ਰਹਿ ਕੇ ਸੋਚ ਸਮਝ ਕੇ ਕਦਮ ਚੁੱਕਣ ਵਿੱਚ ਹੈ। ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਅਸੂਲ ਸਭ ਤੋਂ ਮਹੱਤਵਪੂਰਨ ਲੱਗਾ, ਜਾਂ ਕੀ ਤੁਹਾਡੀ ਜ਼ਿੰਦਗੀ ਦਾ ਕੋਈ ਆਪਣਾ ਅਜਿਹਾ ਅਸੂਲ ਹੈ ਜੋ ਤੁਸੀਂ ਸਾਂਝਾ ਕਰਨਾ ਚਾਹੋ? ਹੇਠਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਗੱਲਾਂ ਕਿਸੇ ਦੇ ਕੰਮ ਆ ਸਕਦੀਆਂ ਹਨ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਅਤੇ ਹਾਂ, ਜੇ ਤੁਸੀਂ ਅਜਿਹੀਆਂ ਹੋਰ ਵੀਡੀਓਜ਼ ਵੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਵੀ ਦਬਾ ਦੇਣਾ। ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਉਦੋਂ ਤੱਕ ਆਪਣਾ ਖਿਆਲ ਰੱਖਿਓ। ਰੱਬ ਰਾਖਾ।